ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ! ਸਾਡੇ ਹੱਕ!
ਇੱਥੇ ਰੱਖ।
ਪ੍ਰੀ ਪ੍ਰਾਇਮਰੀ ਸਾਡਾ ਹੱਕ!
ਸਾਡਾ ਹੱਕ, ਸਾਡਾ ਹੱਕ।
ਪ੍ਰੀ ਪ੍ਰਾਇਮਰੀ ਸਾਡਾ ਹੱਕ!
ਸਾਡਾ ਹੱਕ, ਸਾਡਾ ਹੱਕ।
ਪੋਸ਼ਣ ਟਰੈਕਰ ਦਾ ਬਾਈਕਾਟ ਕਰੋ!
ਬਾਈਕਾਟ ਕਰੋ, ਬਾਈਕਾਟ ਕਰੋ।
ਪੋਸ਼ਣ ਟਰੈਕਰ
ਬਾਈਕਾਟ ਕਰੋ।
ਫੋਟੋ ਕੈਪਚਰ ਨਹੀਂ ਕਰਨੀ!
ਨਹੀਂ ਕਰਨੀ, ਨਹੀਂ ਕਰਨੀ।
ਫੋਟੋ ਕੈਪਚਰ ਨਹੀਂ ਕਰਨੀ!
ਨਹੀਂ ਕਰਨੀ, ਨਹੀਂ ਕਰਨੀ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਇਹ ਜਿਹੜਾ ਹੈਗਾ ਆ ਸਟੇਟ ਲੈਵਲ ਦਾ ਐਕਸ਼ਨ ਹੈਗਾ ਕਿ ਪੋਸ਼ਣ ਟਰੈਕ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਸਾਰੇ ਮੰਗ ਪੱਤਰ ਜਿਹੜੇ ਆ ਉਹ CDPOs ਨੂੰ ਦੇਣੇ ਆ। ਅੱਜ ਨਡਾਲਾ ਬਲਾਕ ਦੇ ਜਿਹੜੇ ਸਾਡੇ ਸਾਥੀ ਹੈਗੇ, ਉਹ ਮੰਗ ਪੱਤਰ ਦੇ ਰਹੇ ਹੈਗੇ। ਤੇ ਜਿਹੜਾ ਪੋਸ਼ਣ ਟਰੈਕ ਹੈਗਾ ਆ, ਉਹਦੇ ਤੇ ਸਾਡੇ ਤੇ ਜਿਹੜਾ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਪੋਸ਼ਣ ਟਰੈਕ ਦੇ ਕੰਮ ਨੂੰ ਲੈ ਕੇ। ਨਾ ਤਾਂ ਸਾਡੇ ਕੋਈ ਫੋਨ ਦਿੱਤੇ ਜਾ ਰਹੇ ਆ, ਨਾ ਸਾਨੂੰ ਕੋਈ ਡਾਟਾ ਪੈਕੇਜ ਆ, ਨਾ ਸਾਨੂੰ ਕੋਈ ਸਿਮ ਹੈਗੀ ਆ ਜੀ। ਤੇ ਸਾਡੀ ਯੂਨੀਅਨ ਮੰਗ ਕਰਦੀ ਆ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਮੰਗ ਕਰਦੀ ਆ ਕਿ ਤੁਸੀਂ ਸਾਨੂੰ ਪਹਿਲਾਂ ਤਾਂ ਗੱਲ ਇਹ ਹੈ ਕਿ ਸਾਨੂੰ ਵਧੀਆ ਟੈਬ ਦਿਓ, ਵਧੀਆ ਮੋਬਾਈਲ ਨੈੱਟ ਦਿਓ, ਡਾਟਾ ਪੈਕੇਜ ਵਧੀਆ ਦਿਓ, ਸਿਮ ਦਿਓ, ਤਾਂ ਕਿ ਅਸੀਂ ਕੰਮ ਕਰ ਸਕੀਏ। ਤੇ ਇਹ ਕਿੱਡੀ ਵੱਡੀ ਗੱਲ ਹੈ, ਇਹ ਸ਼ੋਸ਼ਣ ਹੀ ਆ ਕਿ ਆਪਾਂ ਜਿਹੜਾ ਸ਼ੋਸ਼ਣ ਆ ਉਹ ਆਂਗਣਵਾੜੀ ਵਰਕਰ ਦਾ ਹੋ ਰਿਹਾ ਆ ਕਿ ਸਾਡੇ ਕੋਲ ਧੱਕੇ ਨਾਲ ਇਹ ਕੰਮ ਕਰਾਇਆ ਜਾ ਰਿਹਾ ਹੈਗਾ। ਤੇ ਜਦੋਂ ਅਸੀਂ ਆਪਣੇ CDPOs ਨੂੰ, ਸੁਪਰਵਾਈਜ਼ਰਸ ਨੂੰ ਇਹ ਗੱਲ ਕਹਿੰਦੇ ਆ ਕਿ ਸਾਨੂੰ ਡਾਟਾ ਪੈਕੇਜ ਵਧੀਆ ਦਿੱਤਾ ਜਾਵੇ, ਤਾਂ ਫਿਰ ਉਹ ਸਾਡੇ ਤੇ ਇਹ ਸਵਾਲ ਕਰਦੇ ਆ ਕਿ ਸਾਨੂੰ ਕਿਹੜਾ ਮਿਲਦਾ ਆ। ਤੇ ਜੇ ਉਹਨਾਂ ਨੂੰ ਮਿਲਦਾ ਨਹੀਂ, ਉਹਨਾਂ ਦੀਆਂ ਤਨਖਾਹਾਂ ਅੱਛੀਆਂ ਆ ਤੇ ਉਹ ਪ੍ਰੋਵਾਈਡ ਕਰ ਸਕਦੇ ਆ। ਤੇ ਇਹ ਜਿਹੜਾ ਆ ਡਿਪਾਰਟਮੈਂਟ ਹੈ, ਕਈ ਵਿਡੋਜ਼ ਲੇਡੀਜ਼ ਹੈਗੀਆਂ, ਕਈ ਡਿਵੋਰਸ ਲੇਡੀਜ਼ ਹੈਗੀਆਂ, ਸਭ ਨੂੰ ਲੋੜ ਹੈ ਤੇ ਤਨਖਾਹ ਬੜੀ ਨਿਗੂਣੀ ਹੈਗੀ। ਤੇ ਇਹ ਜਿਹੜਾ ਹੈ ਆਪਾਂ ਇਹ ਚੀਜ਼ ਨੂੰ ਨਹੀਂ ਉਹ ਕਰ ਸਕਦੇ, ਐਕਸੈਪਟ ਕਰ ਸਕਦੇ ਕਿ ਅਸੀਂ ਆਪਣੇ ਨਿੱਜੀ ਫੋਨਾਂ ਤੇ ਜਿਹੜਾ ਹੈ ਇੰਨਾ ਜ਼ਿਆਦਾ ਕੰਮ ਕਰ ਸਕੀਏ। ਸੋ ਸਾਡੀ ਵਾਰ-ਵਾਰ ਇਹੀ ਮੰਗ ਹੈ ਸਰਕਾਰ ਨੂੰ ਵੀ ਕਿ ਸਾਡਾ ਜਿਹੜਾ ਆ ਮੋਬਾਈਲ ਭੱਤਾ ਤੇ ਪੋਸ਼ਣ ਟਰੈਕ ਦੇ ਕੰਮ ਨੂੰ ਲੈ ਕੇ ਜਿਹੜਾ ਮੋਬਾਈਲ, ਨੈੱਟ ਸਾਰਾ ਕੁਝ ਦਿੱਤਾ ਜਾਵੇ। ਧੰਨਵਾਦ।